ਹਾਂਜੀ।
ਤੇ ਇੱਕ ਇੱਧਰ ਦੂਜਾ ਤਰਨ ਤਾਰਨ ਦੇ ਕੋਲ ਹੀ ਦੋ ਤਿੰਨ ਪਿੰਡ ਸੀ, ਉੱਥੇ ਜਿੱਤਿਆ ਜੀ। ਇਹਦਾ ਪੱਠਾ ਹੀ
ਠੀਕ ਹੈ ਜੀ।
ਲਓ ਜੀ, ਇਹਦਾ ਬੱਚਾ ਜਿਹੜਾ ਠੀਕ ਹੈ ਜੀ, ਮੱਕੀ ਬਾਜ਼ੀਆਂ 'ਚ ਵਿਨਰ ਹੋਇਆ ਜੀ ਤਰਨ ਤਾਰਨ ਵਾਲੀ ਸਾਈਡ ਤੇ।
ਚੀਨਾ। ਹਾਂਜੀ, ਰਾਤ ਸਾਢੇ ਗਿਆਰਾਂ ਵਜੇ ਇਹਦਾ ਬੱਚਾ ਉਹਦਾ ਨਾ ਕੀ ਕਿਸੇ ਦੀ ਛਤਰੀ ਤੇ ਬਹਿ ਗਿਆ ਸੀ, ਉਹਨਾਂ ਬੱਚਾ ਘੋਟ ਲਿਆ, ਬਾਅਦ 'ਚ ਦਿੱਤਾ ਨਹੀਂ ਬੱਚਾ।
ਠੀਕ ਹੈ ਜੀ। ਠੀਕ
ਅੱਛਾ ਜੀ। ਲਓ ਜੀ, ਇਸ ਕਬੂਤਰ ਦਾ ਜਿਹੜਾ ਕਬੂਤਰ ਹੈ ਜੀ, ਇਸ ਕਬੂਤਰ ਦਾ ਜਿਹੜਾ ਬੱਚਾ ਵਾ ਰਾਤ ਕਿੰਨੇ ਵਜੇ ਛੱਡਿਆ ਸੀ ਜੀ?
ਹਾਂਜੀ, ਕਬੂਤਰ ਦੇ। ਇਹ ਸਵੇਰ ਸੱਤ ਵਜੇ ਛਡਾਇਆ ਸੀ ਤੇ ਰਾਤ ਸਾਢੇ ਗਿਆਰਾਂ ਵਜੇ ਬੱਚਾ ਬੈਠਾ ਸੀ ਛਤਰੀ ਤੇ।
ਲਓ ਜੀ, ਸੱਤ ਵਜੇ ਛੱਡਿਆ ਸੀ ਤੇ ਸਾਢੇ ਗਿਆਰਾਂ ਵਜੇ ਰਾਤ ਉੱਥੇ ਮਤਲਬ ਕਿ ਫਿਰਦਾ ਰਿਹਾ ਸੀ ਜੇ ਕਬੂਤਰ, ਇਹਦਾ ਬੱਚਾ ਜਿਹੜਾ, ਤੇ ਸਾਢੇ ਗਿਆਰਾਂ ਵਜੇ ਜਿਹੜਾ ਕਿਸੇ ਦੀ ਛਤਰੀ ਤੇ ਬਹਿ ਗਿਆ ਤੇ ਉਹਨਾਂ ਨੇ ਮਤਲਬ ਕਿ ਗੁੰਮ ਕਰ ਲਿਆ ਬੱਚਾ।
ਜਮਸਤਪੁਰ ਹੀ।
ਠੀਕ ਹੈ ਜੀ, ਤੇ ਉਹਨਾਂ ਦਿੱਤਾ ਨਹੀਂ ਜੇ। ਇਦਾਂ ਵੀ ਜਿਹੜੇ ਆਪਣੇ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਅੱਜ ਆਪਾਂ ਆਏ ਆ ਜੀ ਅਟਾਰੀ ਤੇ ਆਹ ਵੀਰ ਜੀ ਆਪਣੇ
ਹਰਪ੍ਰੀਤ ਵੀਰ ਜੀ ਤੇ ਕਰਨ ਵੀਰ ਜੀ।
ਤੇ ਇਹ ਤੁਹਾਨੂੰ ਆਪਣੇ ਜਿਹੜੇ ਕਬੂਤਰ ਆ ਜੀ ਇਹਨਾਂ ਕੋਲ ਮਲਵਈ ਆ ਜਿਹੜੇ ਇਹਨਾਂ ਦੇ ਉੱਡਦੇ, ਠੀਕ ਹੈ ਜੀ, ਉਹਨਾਂ ਦਾ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਆ ਜੀ। ਤੇ ਜਿਹੜੇ ਬਰੀਡਰ ਉਹਨਾਂ ਦਾ ਵੀ ਸ਼ੌਂਕ ਕਰਾਉਣਗੇ ਤੇ ਬਰੀਡਰ ਜੀ।
ਇਹ ਸਾਰੇ ਬਰੀਡ ਦੇ।
ਲਓ ਜੀ, ਤੁਹਾਨੂੰ ਭਾਈ ਨੂੰ ਸ਼ੌਂਕ ਕਰਾਉਣਗੇ ਜੀ।
ਹਾਂਜੀ, ਆ ਜਾਓ ਭਾਈ।
ਸਿੰਗਲ ਸਿੰਗਲ ਕਰ ਲਓ।
ਸਿੰਗਲ ਸਿੰਗਲ ਕਰ ਲਓ।
ਭਾਈ, ਇਹਦੀ ਹਿਸਟਰੀ ਥੋੜ੍ਹੀ ਦੱਸ ਦਿਓ।
ਹਾਂਜੀ, ਇਹ ਭਾਈ ਕਬੂਤਰੀ ਆ ਮਨਦੀਪ ਵੀਰ ਦੇ ਘਰੋਂ ਆਈ ਆ, ਤਲਵੰਡੀ ਦਾ ਵੀਰ।
ਅੱਛਾ ਜੀ।
ਇਹ ਵੱਡੀ ਕਬੂਤਰੀ, ਇਹਦੇ ਬੱਚੇ ਆਪਾਂ ਕੋ।
ਹਾਂਜੀ ਵੀਰ ਜੀ।
ਇਹ ਵੀਰ ਜੀ ਮਨਦੀਪ ਵੀਰ ਦੇ ਘਰੋਂ ਆਏ ਤਲਵੰਡੀ ਤੋਂ। ਇਹ ਸਾਰੇ ਕਬੂਤਰ ਉਹਦੇ ਘਰੋਂ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਜੋੜੇ ਦੇ ਬੱਚੇ ਆਣੇ ਆਏ ਆ ਇੱਥੇ, ਤਿੰਨ ਸੀਜ਼ਨ ਆਪਾਂ ਕੋ ਪਾਏ ਜਿੱਤੇ ਕਬੂਤਰ, ਤਿੰਨ
ਠੀਕ ਹੈ ਜੀ।
ਠੀਕ ਹੈ ਜੀ। ਇਹ ਤਲਵੰਡੀ ਤੋਂ ਆਏ ਹੈ ਜੀ।
ਵਿਨਰ ਰਹੇ ਇਹਦੇ ਬੱਚੇ।
ਠੀਕ ਹੈ ਜੀ।
ਹਾਂਜੀ,
ਤੇ ਇਹਨਾਂ ਦੇ ਜਿਹੜੇ ਆ ਬੱਚੇ ਆ ਜੀ।
ਇਹਨਾਂ ਦੇ ਬੱਚੇ ਡਾਈ ਦੇ ਆਪਾਂ ਸਾਰੇ।
ਹਾਂਜੀ, ਬੱਚੇ ਲਾਈਏ।
ਠੀਕ ਹੈ।
ਹਾਂਜੀ, ਆ ਵੀ ਇਹਦੇ ਪ- ਇਹ ਪੱਠੀ ਹੈ।
ਅੱਛਾ ਜੀ।
ਅੱਛਾ, ਇਸੇ ਦੀ ਪੱਠੀ ਜੀ?
ਆ ਨਾ ਨਾ ਇਹ ਆ ਮਾਂ ਇਹਦੀ, ਆ ਪੱਠਾ ਇਹਦਾ।
ਅੱਛਾ ਜੀ।
ਅੱਛਾ।
ਹਾਂਜੀ,
ਲਓ ਜੀ, ਪਹਿਲਾਂ ਤੁਹਾਨੂੰ ਜਿਹੜਾ ਮਾਂ ਦਾ ਸ਼ੌਂਕ ਕਰਾਇਆ, ਹੁਣ ਤੁਹਾਨੂੰ ਆਪਾਂ ਪੁੱਤ ਦਾ, ਹਾਂਜੀ, ਪੁੱਤ ਦਾ ਸ਼ੌਂਕ ਕਰਾਉਣ ਜੀ।
ਪੱਠੇ ਦਾ ਜੀ।
ਠੀਕ ਹੈ ਜੀ। ਇਹ ਉੱਡਿਆ ਹੈਗਾ ਜੀ।
ਇਹ ਉੱਡਿਆ, ਉਹ ਮਨਦੀਪ ਵੀਰ ਨੇ ਛੱਡਿਆ ਸੀ ਆਈ ਤੀ।
ਅੱਛਾ ਜੀ।
ਹਾਂਜੀ ਹਾਂਜੀ।
ਇਹ ਦੂਜਾ ਚਾਰ ਵਜੇ ਬਹਿ ਗਿਆ ਸੀ ਕਬੂਤਰ।
ਅੱਛਾ ਜੀ।
ਅੱਛਾ, ਚਾਰ ਵਜੇ ਬਹਿ ਗਏ।
ਹਾਂਜੀ, ਇਹ ਤਲਵੰਡੀ।
ਕਿਹੜੇ ਪਿੰਡ ਜੀ? ਤਲਵੰਡੀ। ਅੱਛਾ
ਅੱਛਾ ਚਲੋ।
ਹਾਂਜੀ ਹਾਂਜੀ।
ਜੀ, ਠੀਕ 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 ਹੈ।
ਅੱਛਾ।
ਆ ਬਾਕੀ ਆ ਸਾਰੇ ਵੱਡੇ ਕਬੂਤਰ ਉਹਨਾਂ ਦੇ ਘਰ ਦੇ ਆ ਜੀ।
ਠੀਕ, ਚਲੋ। ਹਾਂਜੀ।
ਹਾਂਜੀ ਭਾਈ।
ਆਹ ਕਬੂਤਰ ਦਾ ਭਾਈ ਬੱਚਾ ਆਪਾਂ ਕੋ ਪੱਠਾ ਹੀ, ਤਿੰਨ ਬਾਜ਼ੀਆਂ ਲਗਾਤਾਰ ਜਿੱਤਿਆ ਜੀ ਇੱਥੇ।
ਹਾਂਜੀ ਹਾਂਜੀ। ਅੱਛਾ ਜੀ।
ਇੱਕ ਆਪ ਜਮਸਤਪੁਰ ਜਿੱਤਿਆ ਸੀ ਤੇ ਇੱਕ ਇੱਧਰ ਦੂਜਾ ਤਰਨ ਤਾਰਨ ਦੇ ਕੋਲ ਹੀ ਦੋ ਤਿੰਨ ਪਿੰਡ ਸੀ, ਉੱਥੇ ਜਿੱਤਿਆ ਜੀ।
ਹਾਂਜੀ।
ਇਹਦਾ ਪੱਠਾ ਹੀ ਜੀ
ਠੀਕ ਹੈ ਜੀ।
ਲਓ ਜੀ, ਇਹਦਾ ਬੱਚਾ ਜਿਹੜਾ ਠੀਕ ਹੈ ਜੀ, ਮੱਕੀ ਬਾਜ਼ੀਆਂ 'ਚ ਵਿਨਰ ਹੋਇਆ ਜੀ ਤਰਨ ਤਾਰਨ ਵਾਲੀ ਸਾਈਡ ਤੇ।
ਚੀਨਾ। ਹਾਂਜੀ, ਰਾਤ ਸਾਢੇ ਗਿਆਰਾਂ ਵਜੇ ਇਹਦਾ ਬੱਚਾ ਉਹਦਾ ਨਾ ਕੀ ਕਿਸੇ ਦੀ ਛਤਰੀ ਤੇ ਬਹਿ ਗਿਆ ਸੀ, ਉਹਨਾਂ ਬੱਚਾ ਘੋਟ ਲਿਆ, ਬਾਅਦ 'ਚ ਦਿੱਤਾ ਨਹੀਂ ਬੱਚਾ।
ਠੀਕ ਹੈ ਜੀ। ਠੀਕ
ਅੱਛਾ ਜੀ। ਲਓ ਜੀ, ਇਸ ਕਬੂਤਰ ਦਾ ਜਿਹੜਾ ਕਬੂਤਰ ਹੈ ਜੀ, ਇਸ ਕਬੂਤਰ ਦਾ ਜਿਹੜਾ ਬੱਚਾ ਵਾ ਰਾਤ ਕਿੰਨੇ ਵਜੇ ਛੱਡਿਆ ਸੀ ਜੀ?
ਹਾਂਜੀ, ਕਬੂਤਰ ਦੇ। ਇਹ ਸਵੇਰ ਸੱਤ ਵਜੇ ਛਡਾਇਆ ਸੀ ਤੇ ਰਾਤ ਸਾਢੇ ਗਿਆਰਾਂ ਵਜੇ ਬੱਚਾ ਬੈਠਾ ਸੀ ਛਤਰੀ ਤੇ।
ਠੀਕ ਹੈ।
ਲਓ ਜੀ, ਸੱਤ ਵਜੇ ਛੱਡਿਆ ਸੀ ਤੇ ਸਾਢੇ ਗਿਆਰਾਂ ਵਜੇ ਰਾਤ ਉੱਥੇ ਮਤਲਬ ਕਿ ਫਿਰਦਾ ਰਿਹਾ ਸੀ ਜੇ ਕਬੂਤਰ, ਇਹਦਾ ਬੱਚਾ ਜਿਹੜਾ, ਤੇ ਸਾਢੇ ਗਿਆਰਾਂ ਵਜੇ ਜਿਹੜਾ ਕਿਸੇ ਦੀ ਛਤਰੀ ਤੇ ਬਹਿ ਗਿਆ ਤੇ ਉਹਨਾਂ ਨੇ ਮਤਲਬ ਕਿ ਗੁੰਮ ਕਰ ਲਿਆ ਬੱਚਾ।
ਜਮਸਤਪੁਰ ਹੀ।
ਠੀਕ ਹੈ ਜੀ, ਤੇ ਉਹਨਾਂ ਦਿੱਤਾ ਨਹੀਂ ਜੇ। ਇਦਾਂ ਵੀ ਜਿਹੜੇ ਆਪਣੇ ਹੈਗੇ ਆ ਕਈ, ਮਤਲਬ ਕਿ ਆਪਾਂ ਉਹਨਾਂ ਨੂੰ ਕਹਿ ਸਕਦੇ ਹਾਂ ਵੀ ਬਦਨੀਤੇ ਬੰਦੇ ਜਿਹਨਾਂ ਆਪਾਂ ਚਿੜੀ ਮਾਰ ਕਹਿ ਦਿੰਦੇ ਆ, ਜਿਹੜੇ ਆਪਣਾ ਸ਼ੌਂਕ ਵੀ ਖਰਾਬ ਕਰਦੇ ਆ।
ਹਾਂਜੀ।
ਭਰਾ ਇਹਨਾਂ ਦਾ ਸ਼ੌਂਕ ਚਲੋ ਕਾਫੀ, ਚਲੋ ਇਹਨਾਂ ਕੋਲ ਮਾਂ ਪਿਓ ਹੈਗਾ ਵਾ, ਇਹਨਾਂ ਨੂੰ ਕੋਈ ਫਰਕ ਨਹੀਂ ਪਿਆ, ਪਰ ਫਿਰ ਵੀ ਇੱਦਾਂ ਨਹੀਂ ਕਰਨਾ ਚਾਹੀਦਾ।
ਮਾ
ਤੇ ਲਓ ਜੀ, ਇਹਦਾ ਸ਼ੌਂਕ ਕਰ ਲਓ ਜੀ। ਠੀਕ ਹੈ ਜੀ। ਤੇ ਇਹ ਭਈਆ ਹੈ ਕਿੱਧਰੋਂ ਹੀ ਆਪਣੇ?
ਇਹ ਸਾਰੇ ਮਨਦੀਪ ਵੀਰ ਦੇ ਘਰ ਦੇ।
ਅੱਛਾ ਜੀ।
ਅੱਛਾ ਜੀ, ਮਨਦੀਪ ਭਾਈ ਦੇ ਘਰ ਦੇ।
ਹਾਂਜੀ, ਇਹ ਮਨਦੀਪ ਵੀਰ ਤਲਵੰਡੀ ਤੋਂ।
ਲਓ ਜੀ, ਤਲਵੰਡੀ ਤੋਂ ਆ ਮਨਦੀਪ ਵੀਰ ਜੀ, ਉਹਨਾਂ ਦੇ ਘਰ ਦੇ ਹੀ ਆ ਜੀ ਸਾਰੇ।
ਠੀਕ ਹੈ। ਨਹੀਂ ਨਹੀਂ। ਲਓ ਜੀ, ਇਹ ਜੇ ਪੰਜੇ। ਓਕੇ।
ਹਾਂਜੀ
ਇਹਦਾ ਵੀਰ ਜੀ ਪੱਠਾ ਨਾ ਘਰ ਦੀ ਬਾਜੀ ਜਿੱਤਿਆ ਸੀ ਆਪਾਂ ਕੋ, ਡੇਢ
ਹਾਂਜੀ।
ਅੱਛਾ ਜੀ।
ਵਜੇ ਲਾਸਟ ਬਾਜੀ ਸੀ, ਲਾਸਟ ਆਪਣਾ ਕਬੂਤਰ ਸੀ, ਡੇਢ
ਅੱਛਾ ਜੀ,
ਠੀਕ ਹੈ ਜੀ।
ਵਜੇ ਬੈਠਾ ਸੀ ਇਹਦਾ ਬੱਚਾ।
ਅੱਛਾ ਜੀ। ਲਓ ਜੀ, ਜੇਠ ਦੇ ਵਿੱਚ ਮੱਕੀ ਤਪਦੀਆਂ ਲੋਆਂ ਦੇ ਵਿੱਚ ਇਹਦਾ ਬੱਚਾ ਜਿਹੜਾ ਡੇਢ ਵਜੇ ਬੈਠਾ ਜੇ। ਠੀਕ ਹੈ ਜੀ। ਸਾਰੇ ਲੋਕਾਂ ਦੇ ਕਬੂਤਰ ਬਹਿ ਗਏ ਸੀ ਤੇ ਇਹਦਾ ਮਤਲਬ ਕਿ ਘਰ ਘਰ ਦੀ ਬਾਜੀ ਵਾਸਤੇ।
ਹਾਂਜੀ।
ਠੀਕ ਹੈ ਜੀ, ਛੱਡਿਆ ਸੀ, ਘਰ ਦੀ ਬਾਜੀ ਸੀ ਇਹਨਾਂ ਦੀ।
ਅੱਖ ਚੈੱਕ।
ਠੀਕ ਹੈ ਜੀ। ਤੇ ਉੱਥੇ ਛੱਡਿਆ ਸੀ ਭਾਈ ਇਹਨਾਂ ਨੇ ਇਹਦਾ ਬੱਚਾ ਤੇ ਡੇਢ ਵਜੇ ਤਪਦੀ ਲੋਅ 'ਚ ਬੈਠਾ ਜੀ ਪੂਰੇ, ਮਤਲਬ ਕਿ ਵੇਖੋ ਜੀ, ਇਹਦੀ ਅੱਖ ਦਾ ਹੀ ਸ਼ੌਂਕ ਕਰ ਲਓ ਹੁਣ। ਠੀਕ ਹੈ ਜੀ। ਇਹ ਭਾਈ ਹੁੰਦਾ ਕਿੰਨਾ ਚ ਆ?
ਇਹ ਭਾਈ ਇਹ ਸਾਰੇ ਉਹਦੇ ਘਰ ਦੀ ਬਰੀਡ ਹੀ ਜੇ।
ਨਹੀਂ
ਅੱਛਾ ਜੀ।
ਹਾਂਜੀ।
ਨਹੀਂ, ਉਸ ਤਰ੍ਹਾਂ ਮਤਲਬ ਆਪਾਂ ਬਰੀਡ ਵਾਈਜ਼ ਕਹਿ ਦਈਏ ਤੇ ਕਿੰਨਾ ਚੋਂ ਆਉਂਦਾ ਏ?
ਇਹ ਇਹਦਾ ਵੀਰ ਜੀ ਉਹਨੇ ਨਾ ਮੇਰੇ ਹਿਸਾਬ ਨਾਲ ਧੰਨੇ ਵਾਲੀ ਕਬੂਤਰੀ ਸੀ ਉਤੋਂ ਤੇ
ਹਾਂਜੀ ਹਾਂਜੀ।
ਅੱਛਾ ਜੀ।
ਰਾਜਨ ਵਾਲਾ ਕਬੂਤਰ ਸੀ।
ਅੱਛਾ ਜੀ।
ਠੀਕ ਹੈ।
ਹਾਂਜੀ।
ਲਓ ਜੀ, ਠੀਕ ਹੈ। ਕੁਝ ਚੰਦ ਪੀਸਾਂ ਦਾ ਜਿਹੜੇ ਵਧੀਆ ਭਾਈ ਇਹਨਾਂ ਕੋਲ ਸਾਰੇ ਰਿਜ਼ਲਟਡ ਹੀ ਆ, ਸਾਰਿਆਂ ਦਾ ਬਹੁਤ ਵਧੀਆ ਰਿਜ਼ਲਟ ਆ।
ਇੱਕ ਹਰੀਆਂ ਅੱਖਾਂ ਵਾਲਾ,
ਠੀਕ ਹੈ ਜੀ। ਫਿਰ ਵੀ ਆਪਾਂ ਤੁਹਾਨੂੰ ਚੰਦ ਪੀਸਾਂ ਦਾ ਸ਼ੌਂਕ ਕਰਾਵਾਂਗੇ। ਇਹ ਭਾਜੀ ਹੁਣੀ ਨੇ ਤਲਵੰਡੀ ਤੋਂ,
ਇੱਕ ਹਰੀ ਅੱਖ
ਉਹਨਾਂ ਵੱਲੋਂ ਜਿਹੜੇ ਭਾਈ ਹੁਣਾਂ ਸਾਰੇ ਹੀ ਜਿਹੜੇ ਆ ਕਬੂਤਰ ਆ ਇਹਨਾਂ ਨੇ ਉਹਨਾਂ ਕੋਲ ਲਏ ਆ।
ਆਜੋ, ਹਰੀ ਅੱਖ ਦਾ ਕਬੂਤਰ ਜੀ।
ਲਓ ਜੀ,
ਹਰੀ ਭਾਰ ਮਾਰ
ਹਰੀ ਅੱਖ ਦਾ ਕਬੂਤਰ ਦਾ ਹੁਣ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਹਾਂ ਜੀ। ਭਾਈ ਸਭ ਤੋਂ ਪਹਿਲਾਂ ਤੁਹਾਨੂੰ ਇਹਦੇ ਪਰ ਦਾ ਹੀ ਸ਼ੌਂਕ ਕਰਾਉਂਦੇ। ਲਓ ਜੀ, ਵੇਖੋ ਜੀ ਪਰ
ਉਧਰੋਂ ਮਸਰੰਗੀ ਅੱਖ ਵਾਲਾ ਕਬੂਤਰ ਫੜੀ ਵੱਡਾ।
ਕਰਦੇ ਕਰਦੇ ਕਲੀਅਰ ਵੱਡੀ ਕਰਦੇ ਕਰਦੇ ਉਧਰਲੇ ਬੰਨੇ ਹੱਥ ਮਾਰੋ। ਠੀਕ।
ਲਾਈਟ ਜ਼ਿਆਦੀ ਹੋਣ ਕਰਕੇ ਦੇਖਦਾ ਨਹੀਂ।
ਹੂੰ, ਚਲੋ ਕੋਈ ਨਹੀਂ, ਫਿਰ ਵੀ ਵਧੀਆ, ਬਹੁਤ
ਚਲੋ ਕੋਈ ਨਹੀਂ।
ਹਾਂ,
ਹੂੰ।
ਵਧੀਆ ਕਬੂਤਰ।
ਇਹ ਕਿੰਨਾ ਜਾਂਦੀ ਕਬੂਤਰ?
ਲਓ ਜੀ,
ਇਹ ਇਹ ਕੁੱਲੀ ਇਹ ਘਰ ਦੀ ਬੱਚੀ।
ਇਹ ਰੱਤਿਆਂ। ਲਓ ਜੀ, ਅੱਖ ਚੈੱਕ ਕਰੋ ਜੀ।
ਇਹਦਾ ਭਾਈ ਕੀ ਰਿਜ਼ਲਟ ਆ ਕਬੂਤਰੀ ਦਾ?
ਇਹ ਕਬੂਤਰੀ ਇਹਦੇ ਬੱਚੇ ਇਹਦੇ ਨਾਲ ਕਿ ਆਪਾਂ ਕੁਛ ਛੇ ਵਜੇ ਤੱਕ ਬੈਠੇ ਜੀ। ਜੇ ਹਾਂ ਬੱਚੇ ਹੀ ਇਹਦੇ।
ਅੱਛਾ ਜੀ, ਇਹਦੇ ਬੱਚੇ ਹੀ। ਲਓ ਜੀ, ਇਹਦੇ ਬੱਚੇ ਜਿਹੜੇ ਆਹ ਮਾਦੀ ਦੇ ਭਾਈ ਨਹੀਂ ਦੱਸਦੇ ਪਏ ਵੀ ਆਪਣੇ ਕੋਲ ਛੇ ਵਜੇ ਤੱਕ ਜਿਹੜੇ ਇਹਦੇ ਬੱਚੇ ਬੈਠੇ ਜੇ, ਜਿਹੜੇ ਇਹਦੇ ਬੱਚੇ ਬੈਠੇ ਜੇ। ਤੇ ਫੇਰ ਇੱਕ ਵਾਰੀ ਅੱਖ ਦਾ ਸ਼ੌਂਕ ਕਰ ਲਓ।
ਓਕੇ।
ਓਕੇ।
ਹੂੰ
ਲਓ ਜੀ, ਇੱਕ ਆਹ ਕਬੂਤਰ ਆਇਆ ਜੀ, ਬਿਲਕੁਲ ਲਾਈਟ ਅੱਖ ਜੇ ਦੀ। ਇਹ ਭਾਈ ਹੁਣੀ ਫੜਦੇ ਘੱਟ ਆ ਤੇ ਇਹਦੇ ਕਾਰਨ ਆਪਣੇ ਕੋਈ ਬੁਰਾ ਮਨਾਉਂਦੇ ਪਏ, ਕਿਉਂਕਿ ਇਹ ਬਹੁਤ ਜ਼ਿਆਦਾ ਮਿੱਠੇ ਹੁੰਦੇ ਆ ਕਬੂਤਰ ਤੇ ਲੱਗੇ ਹੁੰਦੇ ਆ।
ਚਲੋ।
ਸੋ ਇਹ ਨਾਲ ਭਾਈ ਫੀਮੇਲ ਇਹਦੀ।
ਨਹੀਂ ਨਹੀਂ, ਇਹ ਬਿੰਦਰ ਵਾਲੀ ਕਬੂਤਰੀ ਜੀ, ਬਿੰਦਰ ਪੂਲੀ ਵਾਲੇ।
ਬੰਦਰ ਪੋਲੇ ਵਾਲੇ।
ਅੱਛਾ ਜੀ।
ਹਾਂਜੀ,
ਲਓ ਜੀ ਆਪਣੇ।
ਉਹਦੀ ਪੱਠੀ ਹੀ ਇਹ ਬਿੰਦਰ ਪੂਲੀ ਵਾਲੇ ਕਬੂਤਰ ਦੀ।
ਅੱਛਾ ਜੀ, ਇਹਦਾ ਭਾਈ ਕੀ ਰਿਜ਼ਲਟ ਹੈਗਾ ਜੀ?
ਇਹਦੇ ਭਾਜੀ ਇਹਦੇ ਬ- ਆਪ ਹੀ ਉੱਡੀ ਸੀ ਤੇ ਇਹਦੇ ਇਹ ਆਪ ਹੀ ਭਾਜੀ ਚਾਰ ਵਜੇ ਤੱਕ ਕਬੂਤਰੀ ਉੱਡੀ ਸੀ
ਹਾਂਜੀ। ਅੱਛਾ ਜੀ।
ਅੱਛਾ ਜੀ।
ਤੇ ਇਹਨੂੰ ਨਾ ਬਿੱਲੀ ਨੇ ਫੜ ਲਿਆ ਤੇ ਇਹਨੂੰ ਉੱਤੋਂ ਸੁੱਟਤਾ ਤੇ ਇਹਦਾ ਗੁੱਟ ਖਰਾਬ ਹੋ ਗਿਆ।
ਹਾਂਜੀ ਹਾਂਜੀ, ਆਹ ਹੈਗਾ ਡੈਮੇਜ ਹੈਗਾ, ਮੈਂ ਅੱਗੇ ਵੇਖਦਾ ਪਿਆ।
ਠੀਕ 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 ਹੈ।
ਹਾਂਜੀ, ਇਹ ਬਾਅਦ ਚ ਹੁਣ ਬੱਚਿਆਂ 'ਚ ਪਾਤੀ ਕਬੂਤਰੀ।
ਠੀਕ ਠੀਕ।
ਅੱਛਾ ਅੱਛਾ ਜੀ, ਲਓ ਜੀ।
ਹਾਂਜੀ, ਉੱਦਾਂ ਛੱਡਣੀ ਸੀ ਆਪਾਂ ਬਾਜੀ 'ਚ।
ਅੱਛਾ ਅੱਛਾ ਜੀ, ਦੀਦੀ ਨੇ ਜਿਹੜਾ ਆ। ਲਓ ਜੀ,
ਉਹ ਭਾਜੀ ਨੇ ਕਾਫੀ ਚਿਰ ਦਾ ਕਬੂਤਰ ਫੜਿਆ ਉਹਦਾ।
ਆ ਕੋਈ ਨੀ, ਆਓ ਭਾਈ ਕਰਾਓ ਜੀ ਸ਼ੌਂਕ। ਆ ਭਾਈ ਨਹੀਂ ਤੁਹਾਨੂੰ ਸ਼ੌਂਕ ਕਰਾਉਣਗੇ, ਕਰਨ ਭਾਈ ਹੁਣੀ ਆਪਣੇ।
ਆ ਆ ਆ ਆ ਹਾਂਜੀ
ਉਹ ਕੋਈ ਨਹੀਂ, ਕਰਨ ਭਾਈ ਹੁਣੀ ਤੁਹਾਨੂੰ ਸ਼ੌਂਕ ਕਰਾਉਣ ਲੱਗੇ ਕਬੂਤਰ ਦਾ।
ਲਓ ਜੀ, ਇਹ ਭਾਜੀ ਥੋੜ੍ਹਾ ਜਿਹਾ ਦੱਸਿਓ ਇਹਦੇ ਬਾਰੇ।
ਵੀਰ ਵੀਰ ਜੀ, ਇਹ ਕਬੂਤਰ ਹੈਗਾ ਮਸਰ ਰੰਗੀ ਦਾ।
ਇਹ ਥੋੜ੍ਹਾ ਜਿਹਾ ਇੱਥੇ ਕਰਿਓ, ਇੱਥੇ।
ਲਓ ਜੀ।
ਠੀਕ ਹੈ ਜੀ।
ਇਹ ਗਲਬਿਆਂ 'ਚ ਆ ਜਾਂਦਾ, ਮਸਰ ਰੰਗੀ ਆਖਿਆ ਜੋ ਇਹਨੂੰ।
ਲਓ ਜੀ, ਤੁਹਾਨੂੰ ਅੱਖ ਦਾ ਐ ਸ਼ੌਂਕ ਕਰਵਾਉਂਦੇ ਹਾਂ, ਠੀਕ ਹੈ ਜੀ, ਕਿਉਂਕਿ ਥੋੜ੍ਹੀ ਅੱਖ ਲਾਈਟ ਤੇ ਕਰਿਓ, ਲਾਈਟ ਤੇ ਤਾਂ ਤਾਂ ਇੱਥੇ ਰੱਖਿਓ। ਅ, ਬਹੁਤ ਸੋਹਣੀਆਂ ਅੱਖਾਂ ਹੈ, ਠੀਕ ਹੈ ਜੀ।
ਇਹ ਘਰ ਦੀ ਬਾਈ ਦੇ ਸੱਤ ਤੋਂ ਸੱਤ ਬੈਠਾ ਜੋ।
ਅੱਛਾ ਜੀ।
ਠੀਕ ਹੈ ਜੀ।
ਸਵੇਰੇ ਸੱਤ ਵਜੇ ਉਡਾਇਆ ਤੇ ਸ਼ਾਮਾਂ ਸੱਤ ਵਜੇ ਬੈਠਾ ਹੈ।
ਅੱਛਾ ਜੀ,
ਠੀਕ ਹੈ ਜੀ।
ਹਾਂਜੀ, ਘਰ ਦੀ ਬਾਈ।
ਠੀਕ ਠੀਕ ਠੀਕ।
ਠੀਕ।
ਘਰ ਦੀ ਬਾਈ ਜੀ।
ਹਾਂਜੀ।
ਅੱਛਾ, ਠੀਕ ਠੀਕ ਠੀਕ। ਲਓ ਜੀ,
ਇਹ ਪੰਜੇ ਆ ਜੀ।
ਹਾਂਜੀ
ਠੀਕ ਹੈ ਭਾਈ, ਇਹਦਾ ਪਰ ਸਾਈਡ ਨੂੰ ਖੋਲ ਕੇ ਦਿਖਾ ਦਿਓ ਥੋੜ੍ਹਾ ਜਿਹਾ।
ਚਲੋ।
ਇਹ ਹਾਂ ਜੀ, ਠੀਕ ਹੈ ਜੀ। ਇਹ ਬਰੀਡਰ ਵੀ ਆ ਕਬੂਤਰ, ਇਸ ਕਰਕੇ ਥੋੜੇ ਪਰ ਘੇਰੇ ਹੋਏ ਨੇ।
ਹਾਂਜੀ।
ਬਰੀਡਰ ਸਾਰੇ।
ਚਲੋ ਠੀਕ, ਓਕੇ।
ਲਓ ਜੀ ਆ ਇੱਕ ਮਿੰਟ ਰੋਕੀ ਰੋਕੀ।
ਚਲੋ।
ਲਓ ਜੀ, ਆਪਣੇ ਮਨਦੀਪ ਭਾਈ ਨੇ ਸਾਬੋ ਕੀ ਤਲਵੰਡੀ ਤੋਂ ਜੀ, ਉਹਨਾਂ ਦੇ ਜਿਹੜੇ ਘਰ ਦਾ ਜਿਹੜਾ, ਠੀਕ ਹੈ ਜੀ, ਇਹ ਪੱਠਾ ਹੈਗਾ ਜੀ। ਤੇ ਇਹਨਾਂ ਵੀਰ ਜੀ ਨੇ ਇਹਨੂੰ ਜੋੜੇ ਲਾਇਆ ਵਾ। ਇਹਦਾ ਬਹੁਤ ਹੀ ਜ਼ਿਆਦਾ ਰਿਜ਼ਲਟ ਰਿਹਾ ਜੀ। ਠੀਕ ਹੈ ਜੀ।
ਓਕੇ।
ਵੀਰ ਜੀ, ਇਹਦਾ ਵਾਲ ਲਾ ਦੇ।
ਆ ਸ਼ਾਹ ਕੇ ਚੌਦਾਂ ਪਰੀ ਵੀ ਆ, ਚੌਦਾਂ ਪਰੀ ਸ਼ਾਹ
ਹਾਂਜੀ, ਇੱਦਾਂ
ਸ਼ਾਹ ਅੱਖੇ ਚੌਦਾਂ ਪਰੀ।
ਪੂਛ ਤੇ ਚੌਦਾਂ ਪਰ ਜੇ।
ਆਹ ਪੂਛ ਦੇ।
ਹਾਂਜੀ,
ਲਓ ਜੀ, ਆਹ ਕਬੂਤਰੀ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਜੀ ਇਹਦਾ। ਠੀਕ ਹੈ ਜੀ। ਸ਼ਾਹ ਅੱਖੀ ਜੇ, ਇਹਦੇ ਜਿਹੜੇ ਪੂਛ ਦੇ ਚੌਦਾਂ ਪਰ ਜੇ, ਬੜੀ ਪਤਲੀ ਜੀ ਸਲਿਮ ਫਿਟ ਜੀ ਮਾਦੀ ਜੀ, ਤੇ ਪੂਛ ਤੇ ਤੇ ਚੌਦਾਂ ਪਰ ਜੀ ਆਹ। ਠੀਕ ਹੈ ਜੀ। ਇਹਦਾ ਕੀ ਰਿਜ਼ਲਟ ਵੀਰ ਜੀ ਆਪਣੇ ਦਾ?
ਇਹ ਵੀਰ ਜੀ ਆਈ ਤੀ ਬੱਚੇ ਵਾਲੀ ਲਿਆਂਦੀ ਜੀ ਆਪਾਂ ਕੋਲ।
ਅੱਛਾ,
ਅੱਛਾ, ਬੱਚਿਆਂ ਲਈ ਲਿਆਂਦੀ ਹੈ।
ਹਾਂਜੀ, ਸਾਰੇ
ਇਹ ਰਿਜ਼ਲਟ ਆਊਗਾ ਇਹਦਾ।
ਠੀਕ ਠੀਕ ਹੈ ਜੀ।
ਰਿਜ਼ਲਟ ਲਈ ਹੁਣ ਗਾਂਹ ਹੁਣ ਤਿਆਰ ਕਰਾਂਗੇ ਨਾ ਬੱਚੇ, ਗਾਂਹ ਛੱਡਾਂਗੇ।
ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ।
ਬਾਕੀ ਹੁਣ ਸਾਰੇ ਬਰੀਡਿੰਗ ਵਾਲੇ ਕਬੂਤਰ ਇੱਥੇ।
ਬਾਕੀ ਸਭ ਬੱਚਿਆਂ ਵਾਲੇ ਹੀ ਹੈ।
ਓਕੇ ਓਕੇ, ਚਲੋ ਠੀਕ ਹੈ, ਦਸ ਮਿੰਟ ਦੀ ਹੋ ਗਈ ਫਰੀਜ਼ ਆ।
ਲਓ ਜੀ, ਇਹੀ ਕਬੂਤਰ ਆਪਣੇ ਹਰਪ੍ਰੀਤ ਵੀਰ ਜੀ ਤੇ ਕਰਨ ਵੀਰ ਜੀ ਅਟਾਰੀ ਤੋਂ। ਠੀਕ ਹੈ ਜੀ, ਤੁਹਾਨੂੰ ਦੱਸਿਓ ਵੀ ਕਿਵੇਂ ਦਾ ਸ਼ੌਂਕ ਲੱਗਾ ਵਾ ਤੇ ਕਮੈਂਟ 'ਚ ਆਪਣਾ, ਠੀਕ ਹੈ ਜੀ, ਜ਼ਰੂਰ ਕਰਿਓ ਵੀਡੀਓ ਤੇ।
ਸਾਰੀ ਗੇਮ ਹੀ ਤਲਵੰਡੀ ਦੀ, ਮਨਪ੍ਰੀਤ ਤਲਵੰਡੀ ਤੋਂ ਵੀਰ, ਉਹਨਾਂ ਦੇ ਘਰ ਦੀ ਸਾਰੀ ਗੇਮ ਹੈ।
ਲਓ ਜੀ।
ਲਓ ਜੀ, ਆਪਣੇ ਜਿਹੜੇ ਆ ਬਹੁਤ ਹੀ ਇਹਨਾਂ ਨੂੰ ਪਿਆਰ ਕਰਦੇ ਆ ਤੇ ਆਪਣੇ ਸਾਜੀ ਨੇ ਕਿ ਜਾਂ ਉੱਦਾਂ ਹੀ?
ਨਹੀਂ, ਪ੍ਰੇਮ ਪਿਆਰ ਹੀ, ਭਰਾ ਹੀ ਜੀ ਆਪਣਾ ਜਿਹੜਾ।
ਅੱਛਾ ਭਰਾ।
ਅੱਛਾ ਅੱਛਾ ਜੀ, ਭਰਾ ਹੀ ਬਣਿਆ ਹੈ ਜੀ ਇਹਨਾਂ ਨੂੰ। ਠੀਕ ਹੈ ਜੀ, ਮਨਦੀਪ ਭਾਈ ਹੁਣੀ ਤਲਵੰਡੀ ਤੋਂ। ਠੀਕ ਹੈ ਜੀ, ਤੇ ਉਹਨਾਂ ਦੇ ਸਾਰੇ ਜਿਹੜੇ ਘਰ ਦੀ ਬਰੀਡ ਆ ਤੇ ਇਹ ਵੀ ਵੀਰ ਜੀ ਹੁਣੀ ਅਗਲੇ ਬੰਨੇ ਉਹਦੀ ਬਰੀਡ ਬਣਾ ਕੇ ਤੇ ਆਪਣੇ ਬੱਚੇ ਜਿਹੜੇ ਉਡਾਉਂਦੇ ਆ ਘਰੇ। ਵੀਡੀਓ ਚੰਗੀ ਲੱਗੇ, ਵੀਡੀਓ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਧੰਨਵਾਦ।